ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ Cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਬਾਘਾ ਪੁਰਾਣਾ, ਬਾਈ ਕੁਲਦੀਪ ਕੋਲ ਆਏ ਆ। ਅੱਜ ਬਾਈ ਫੇਰ ਘਰੇ ਹੈ ਨਹੀਂ ਤੇ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਆਪ ਹੀ ਦੇਵਾਂਗੇ। ਤੇ ਬਾਈ ਦਾ ਘਰ ਆ ਜੋ ਬਾਈ ਕੋਠੇ ਵਾਲੇ ਕੱਚੇ ਰਸਤੇ ਤੇ ਬਾਈ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਜੋ ਤੁਸੀਂ ਸਾਹਮਣੇ ਵਹਿੜ ਦੇਖ ਰਹੇ ਹੋ ਬਾਈ, ਇਹਨੂੰ ਹੋ ਗਿਆ ਬਾਈ ਜੀ ਡੇਢ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਪਰ ਬਾਈ ਤੁਹਾਨੂੰ ਖਾਲੀ ਕਹਿ ਕੇ ਦੇ ਰਿਹਾ। ਇਸ ਟਾਈਮ 9 ਲੀਟਰ ਦੁੱਧ ਤਿਆਰ ਆ। ਦੂਜਾ ਸੂਆ ਸੂਈ ਹੋਈ ਹੈ ਬਾਈ ਤੇ 3.5 ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ, ਬੱਚਾ ਹੈ ਨਹੀਂਗਾ। ਤੇ ਤੁਹਾਨੂੰ ਖਾਲੀ ਕਹਿ ਕੇ ਬਾਈ ਤੁਹਾਨੂੰ ਇਹ ਦੇ ਰਿਹਾ। ਸੋਹਣਾ ਪ੍ਰਿੰਟ ਆ ਬਾਈ ਜੀ, ਚੈੱਕ ਪਾਸ ਨਹੀਂ ਹੋਈ ਬਾਈ ਜੀ। ਜਿੱਥੋਂ ਲੈ ਕੇ ਆਂਦੀ ਹੈ, ਮਾਲਕਾਂ ਦੇ ਦੱਸਣ ਦੇ ਮੁਤਾਬਕ ਡੇਢ ਮਹੀਨਾ ਹੋ ਗਿਆ ਬਾਈ ਇਹਨੂੰ ਬਣੀ ਨੂੰ। ਬਾਡੀ ਬਣਤਰ ਦੀ ਚੰਗੀ ਆ, ਸੋਹਣਾ ਪ੍ਰਿੰਟ ਆ ਬਾਈ। ਇਸ ਟਾਈਮ 9 ਲੀਟਰ ਦੁੱਧ ਤਿਆਰ ਆ। ਮਾੜਾ ਖੋਲ ਲਈ ਆਪਾਂ ਤੋਰਾ ਫਾਰੀ। ਜੋ ਬਈ ਆਪਾਂ ਪਿੱਛੇ ਵੀਡੀਓ ਪਾਈ ਸੀ ਬਾਈ ਦੇ, ਦੂਜੇ ਤੀਜੇ ਦਿਨ ਹੀ ਨਗ ਸੇਲ ਹੋ ਗਏ ਸੀ ਸਾਰੇ। ਚਾਰ ਨਗਾਂ ਦੀ ਪਾਈ ਸੀ ਬਾਈ ਆਪਾਂ ਵੀਡੀਓ। ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ, ਸੋਹਣਾ ਤੋਰਾ। ਤੁਹਾਨੂੰ ਫੇਰ ਡਿਟੇਲ ਦੱਸ ਦਿੰਨੇ ਆ ਬਾਈ ਜੀ। ਡੇਢ ਮਹੀਨਾ ਹੋ ਗਿਆ ਬਾਈ ਬਣੀ ਨੂੰ, ਚੈੱਕ ਪਾਸ ਹੋਈ ਨਹੀਂ। ਰੰਗ ਰੂਪ ਦੀ ਸੋਹਣੀ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਥਣ ਲੱਗਿਆ ਬਾਈ ਜੀ। ਇਸ ਟਾਈਮ 9 ਲੀਟਰ ਦੁੱਧ ਤਿਆਰ ਆ। ਚਮਕ ਹੈਗੀ ਆ ਬਾਈ ਜੀ ਪਿੰਡੇ 'ਚ। 3.5 ਮਹੀਨੇ ਹੋ ਗਏ ਬਾਈ ਇਹਨੂੰ ਸੂਈ ਨੂੰ, ਬੱਚਾ ਹੈ ਨਹੀਂਗਾ ਮਗਰ। ਜਿਹੜਾ ਬਾਈ ਇਹਦਾ ਮੁੱਲ ਬਾਈ ਵਰਗੇ ਕਰਦੇ ਆ, 27,000 ਰੁਪਇਆ ਬਾਈ ਇਹਦਾ ਮੁੱਲ ਕਰਦੇ ਆ। ਮੌਕੇ ਤੇ ਪੂਰਾ ਮਾਨਤਾਨ ਕੀਤਾ ਜਾਊਗਾ, ਕੋਈ ਫਿਕਸ ਪ੍ਰਾਈਸ ਨਹੀਂ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਅਡਰ ਦੀ ਕੁਆਲਿਟੀ ਤੁਸੀਂ ਵੇਖ ਚੁੱਕੇ ਹੋ, ਸ਼ਾਨਦਾਰ ਆ, ਸੋਹਣਾ ਥਣ ਲੱਗਿਆ ਬਾਈ ਜੀ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।